ਪੰਜਾਬ ਸਰਕਾਰ ਨੇ ਕੀ ਕੀਤਾ ਐਲਾਨ ਮਜ਼ਦੂਰਾਂ ਦੇ ਲਈ? ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਿਉਂ ਅੱਜ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਸਰਕਾਰ ਕਿ ਮਜ਼ਦੂਰਾਂ ਲਈ ਨਹੀਂ ਕੀਤਾ ਕੋਈ ਐਲਾਨ? ਆਖਰ ਪੰਜਾਬ ਦੇ ਮਜ਼ਦੂਰਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁਣ ਸਾਂਝੀਆਂ ਹੋ ਰਹੀਆਂ ਨੇ? ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਪੰਜਾਬ ਦੇ ਵਿੱਚ ਹੜ੍ਹ ਦੀ ਸਮੱਸਿਆ ਹੈ ਔਰ ਹੜ੍ਹ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਕੰਡੀਸ਼ਨਾਂ ਨੇ ਇਸ ਸਮੇਂ ਪੰਜਾਬ ਦੀਆਂ, ਕਿਸ ਤਰ੍ਹਾਂ ਦੇ ਹਾਲਾਤ ਨੇ ਇਹਨਾਂ ਦਿਨਾਂ ਵਿੱਚ ਪੰਜਾਬ ਦੇ, ਉਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਹਰ ਰੋਜ਼ ਤੁਸੀਂ ਦੇਖੋ ਕਿ ਬਹੁਤ ਸਾਰੀਆਂ ਸਰਕਾਰੀ, ਗੈਰ ਸਰਕਾਰੀ, ਧਾਰਮਿਕ ਸੰਸਥਾਵਾਂ ਦੇ ਵੱਲੋਂ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਲਈ ਹੱਥ ਵਧਾਇਆ ਜਾ ਰਿਹਾ ਹੈ। ਪਰ ਸਰਕਾਰ ਨੇ ਕੀ ਕੀਤਾ ਐਲਾਨ ਉਹਨਾਂ ਵਾਸਤੇ, ਖਾਸ ਕਰਕੇ ਮਜ਼ਦੂਰਾਂ ਵਾਸਤੇ? ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ ਗੀਤ ਗਾਉਣ ਤੋਂ ਪਹਿਲਾਂ ਕੀ ਇਸ ਦੇ ਅਰਥ ਸਮਝਣੇ ਜ਼ਰੂਰੀ ਨੇ? ਕੀ ਗੀਤ ਗਾਉਣ ਦੇ ਨਾਲ ਹੀ ਡਿਊਟੀ ਖਤਮ ਹੋ ਜਾਂਦੀ ਹੈ? ਪੰਜਾਬ ਸਰਕਾਰ ਦੇ ਉੱਪਰ ਬੜੀਆਂ ਉਮੀਦਾਂ ਸੀ ਮਜ਼ਦੂਰਾਂ ਨੂੰ ਕਿ ਕਿਤੇ ਨਾ ਕਿਤੇ ਐਲਾਨ ਜਿਹੜਾ ਹੈ ਮਜ਼ਦੂਰਾਂ ਲਈ ਵੀ ਹੋਏਗਾ, ਲੇਕਿਨ ਅਜਿਹਾ ਕੁਝ ਨਹੀਂ ਹੋਇਆ। ਮਜ਼ਦੂਰਾਂ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਅਣਗੌਲੇ ਕੀਤਾ ਗਿਆ ਹੈ। ਆਖਰਕਾਰ ਮਜ਼ਦੂਰਾਂ ਦਾ ਦੋਸ਼ ਕੀ ਹੈ? ਆਖਰਕਾਰ ਮਜ਼ਦੂਰਾਂ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਗਿਆ? ਔਰ ਸਭ ਤੋਂ ਵੱਡੀ ਗੱਲ ਇਹ ਹੈ ਦੋਸਤੋ ਕਿ ਅੱਜ ਬੇਸ਼ੱਕ ਉਹ ਪੰਜਾਬ ਨਾਲ ਲੱਗਦੀਆਂ ਸਟੇਟਸ ਨੇ ਔਰ ਪੂਰਾ ਹਿੰਦੁਸਤਾਨ ਹੈ, ਔਰ ਹਿੰਦੁਸਤਾਨ ਤੋਂ ਬਾਹਰੋਂ ਵੀ ਇਸ ਸਮੇਂ ਬਹੁਤ ਸਾਰੀ ਮਦਦ ਜਿਹੜੀ ਹੈ ਉਹ ਹੜ੍ਹ ਪੀੜਤ ਲੋਕਾਂ ਲਈ ਪਹੁੰਚ ਰਹੀ ਹੈ। ਇਸ ਵਾਰ ਪੰਜਾਬ ਦੇ ਉੱਪਰ ਵਿਪਤਾ ਆਈ ਹੈ, ਮਹਿਸੂਸ ਕਰ ਰਹੇ ਨੇ ਪੰਜਾਬੀ ਕਿ ਅਸੀਂ ਇਸ ਵਿਪਤਾ ਦਾ ਆਪਣੇ ਆਪ ਰਲ ਮਿਲ ਕੇ ਮੁਕਾਬਲਾ ਕਰ ਰਹੇ ਹਾਂ। ਅੱਜ ਪੰਜਾਬ ਦੇ ਵਿੱਚ ਲੋਕ ਤਰਾਹ ਤਰਾਹ ਕਰ ਰਹੇ ਨੇ। ਅੱਜ ਪੰਜਾਬ ਦੇ ਵਿੱਚ ਲੋਕ ਉਹਨਾਂ ਸਾਰੀਆਂ ਸੰਸਥਾਵਾਂ ਦਾ ਧੰਨਵਾਦ ਕਰਦੇ ਥੱਕਦੇ ਨਹੀਂ ਹੈ ਜਿਹੜੇ ਮੁਸੀਬਤ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਨੇ। ਮਜ਼ਦੂਰਾਂ ਦੇ ਘਰ ਢਹਿ ਢੇਰੀ ਹੋ ਗਏ, ਪਰਿਵਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦਾ ਜਨਮ ਹੋ ਗਿਆ ਹੈ। ਮਜ਼ਦੂਰਾਂ ਦੇ ਘਰਾਂ ਦੀ ਤਾਂ ਪਹਿਲਾਂ ਹੀ ਬਹੁਤ ਵੱਡੀ ਤਰਾਸਦੀ ਹੁੰਦੀ ਹੈ, ਬੱਲੀਆਂ ਦੇ ਦੇ ਕੇ ਆਪਣਾ ਗੁਜ਼ਾਰਾ ਕਰਦੇ ਨੇ। ਘਰਾਂ ਦੇ ਵਿੱਚ ਕੱਚੀਆਂ ਕੰਧਾਂ ਹੋਣ ਕਰਕੇ ਇਸ ਮੀਂਹ ਦੀ ਚਪੇਟ ਦੇ ਵਿੱਚ ਕੋਈ ਜਿਹੜੀ ਕੱਚੀ ਕੰਧ ਹੈ ਉਹ ਉਸੇ ਤਰ੍ਹਾਂ ਹੀ ਬੈਠ ਗਈ। ਪਰਿਵਾਰ ਰਾਤ ਨੂੰ ਖੁੱਲੀ ਛੱਤ ਦੇ ਨੀਚੇ ਸੌਣ ਲਈ ਮਜਬੂਰ ਨੇ। ਕੀ ਇਹ ਨਜ਼ਰ ਨਹੀਂ ਆਉਂਦਾ ਸਰਕਾਰਾਂ ਨੂੰ? ਕੀ ਇਹ ਨਜ਼ਰ ਨਹੀਂ ਆਉਂਦਾ?
ਅੱਜ ਪੰਜਾਬ ਦੇ ਵਿੱਚ ਐਲਾਨ ਹੋਇਆ, ਬਹੁਤ ਅੱਛੀ ਗੱਲ ਹੈ, ਹੋਣਾ ਵੀ ਚਾਹੀਦਾ ਸੀ, ਕਿਉਂਕਿ ਸਾਨੂੰ ਸਰਕਾਰਾਂ ਤੇ ਉਮੀਦ ਹੈ। ਲੇਕਿਨ ਉਸ ਐਲਾਨ ਦੇ ਵਿੱਚ ਮਜ਼ਦੂਰਾਂ ਨੂੰ ਕੀ ਮਿਲਿਆ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਕਿਸਾਨਾਂ ਦੇ ਲਈ ਅਨਾਉਂਸਮੈਂਟ ਕੀਤੀ, ਬਹੁਤ ਅੱਛੀ ਗੱਲ ਹੈ। ਫਸਲਾਂ ਤਬਾਹ ਹੋ ਗਈਆਂ, ਮੋਟਰਾਂ ਬੋਰ ਬਹਿ ਗਏ ਨੇ, ਜਿਸ ਜਗ੍ਹਾ ਉਹਨਾਂ ਨੇ ਖਾਦ ਸਟੋਰ ਵਿੱਚ ਲਿਆ ਕੇ ਰੱਖੀ ਸੀ, ਉਹ ਸਾਰੀ ਤਹਿਸ ਨਹਿਸ ਹੋ ਗਈ, ਫਸਲ ਤਬਾਹ ਹੋ ਗਈ, ਘਰਾਂ ਦੇ ਘਰ ਬਰਬਾਦ ਹੋ ਗਏ। ਲੇਕਿਨ ਹੁਣ ਸਵਾਲ ਇੱਥੇ ਹੈ ਕਿ ਕਿਸਾਨ ਵੀਰਾਂ ਲਈ ਜੋ ਅਨਾਉਂਸਮੈਂਟ ਕੀਤੀ ਹੈ, ਕਿ ਉਹਨਾਂ ਤੱਕ ਪਹੁੰਚੇਗੀ? ਜਿਨ੍ਹਾਂ ਦਾ ਅਸਲ ਵਿੱਚ ਨੁਕਸਾਨ ਹੋਇਆ, ਕਿ ਉਹਨਾਂ ਤੱਕ ਇਹ ਜਿਹੜਾ ਐਲਾਨ ਹੈ, ਇਹ ਮਦਦ ਜਿਹੜੀ ਹੈ, ਉਹਨਾਂ ਤੱਕ ਪਹੁੰਚੇਗੀ? ਜੇ ਤਾਂ ਪਹੁੰਚਦੀ ਹੈ, ਫਿਰ ਤਾਂ ਸਰਕਾਰ ਦੇ ਝੰਡੇ ਬੁਲੰਦ ਨੇ। ਜੇਕਰ ਅੰਨ੍ਹਾ ਵੰਡੇ ਸ਼ੀਰਨੀ, ਮੁੜ ਮੁੜ ਆਪਣਿਆਂ ਨੂੰ, ਨਹੀਂ ਤਾਂ ਫਿਰ ਉਹ ਗੱਲ ਹੋਣੀ ਹੈ ਕਿ ਜੋ ਨਜ਼ਦੀਕੀ ਹੈ ਉਹਨਾਂ ਨੂੰ ਫਾਇਦਾ ਹੋਏਗਾ ਔਰ ਜੋ ਦੂਰ ਵਾਲੇ ਹੈ ਉਹ ਦੂਰ ਤੋਂ ਹੀ ਦੇਖੀ ਜਾਣਗੇ। ਫਾਇਦਾ ਸਭ ਨੂੰ ਹੋਣਾ ਚਾਹੀਦਾ ਇਸ ਐਲਾਨ ਦਾ, ਕਿਉਂਕਿ ਹਰ ਇੱਕ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਸਰਕਾਰਾਂ ਬਣਦੀਆਂ ਆਈਆਂ ਨੇ, ਸਰਕਾਰਾਂ ਗਿਰਦੀਆਂ ਆਈਆਂ ਨੇ ਔਰ ਵਿਰੋਧੀ ਜਿੱਤਦੇ ਆਏ ਨੇ, ਇਹ ਇਤਿਹਾਸ ਦਾ ਇੱਕ ਹਿੱਸਾ ਹੈ। ਲੇਕਿਨ ਸਰਕਾਰ ਲੋਕਾਂ ਦੇ ਦਿਲਾਂ ਦੇ ਵਿੱਚ ਉਹੀ ਹੈ ਜੋ ਗਰੀਬ ਦੇ ਨਾਲ ਸਰਕਾਰ ਖੜੀ ਹੈ, ਜਿਨ੍ਹਾਂ ਨੇ ਗਰੀਬਾਂ ਦੇ ਦਰਦ ਨੂੰ ਪੂਰੀ ਤਰ੍ਹਾਂ ਪਹਿਚਾਣਿਆ ਹੈ, ਮਹਿਸੂਸ ਕੀਤਾ ਹੈ, ਉਹੀ ਸਰਕਾਰ ਹਮੇਸ਼ਾ ਲੋਕ ਚਾਹੁੰਦੇ ਨੇ। ਔਰ ਜਿਨ੍ਹਾਂ ਨੇ ਮਿੱਠੀਆਂ ਮਿੱਠੀਆਂ ਗੱਲਾਂ ਸੁਣਾ ਕੇ, ਗਾਣੇ ਗਾ ਗਾ ਕੇ ਮਜ਼ਦੂਰਾਂ ਦੀਆਂ ਵੋਟਾਂ ਨੂੰ ਹੜੱਪਿਆ ਹੈ, ਅੱਜ ਵਕਤ ਆ ਗਿਆ ਦੋਸਤੋ, ਅੱਜ ਵਕਤ ਆ ਗਿਆ ਹੈ ਕਿ ਇਸ ਐਲਾਨਨਾਮੇ ਤੋਂ ਨਾਰਾਜ਼ ਹੋਏ ਜਿਹੜੇ ਮਜ਼ਦੂਰ ਨੇ, ਉਹਨਾਂ ਨੂੰ ਕੁਝ ਕਰਨ ਦਾ ਹੈ। ਸੋ ਇਸ ਕਰਕੇ ਮਜ਼ਦੂਰ ਜਿਹੜੇ ਨੇ, ਉਹਨਾਂ ਦੀ ਇੱਕ ਇੱਕ ਵੋਟ ਜਿਹੜੀ ਹੈ, ਉਹ ਤਖਤੇ ਪਲਟ ਦਿੰਦੀ ਹੈ। ਭਵਿੱਖ ਦੇ ਵਿੱਚ ਇਹ ਮਜ਼ਦੂਰ ਜਿਹੜੇ ਨੇ ਔਰ ਇਹਨਾਂ ਮਜ਼ਦੂਰਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਇਹਨਾਂ ਮਜ਼ਦੂਰਾਂ ਦੇ ਦੁੱਖ ਦਰਦ ਨੂੰ ਜਿਸ ਨੇ ਵੀ ਹੁਣ ਮਲਮ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਾਸਤੇ ਹੀ ਮਜ਼ਦੂਰ ਹਮੇਸ਼ਾ ਲਾਈਨਾਂ ਵਿੱਚ ਖੜੇ ਹੋ ਕੇ ਵੋਟਾਂ ਪਾਉਣਗੇ। ਸੋ ਦੋਸਤੋ, ਇਸ ਸਮੇਂ ਪੰਜਾਬ ਦੇ ਵਿੱਚ ਤਰਾਸਦੀ ਇਹ ਹੈ ਕਿ ਬਾਲੀਵੁੱਡ ਵੱਲੋਂ ਬੜੀ ਅਨਾਉਂਸਮੈਂਟ ਹੋ ਰਹੀ ਹੈ, ਪਾਲੀਵੁੱਡ ਵੱਲੋਂ ਬੜੀ ਅਨਾਉਂਸਮੈਂਟ ਹੋ ਰਹੀ ਹੈ, ਸਿੰਗਰਸ ਕਾਫੀ ਅੱਗੇ ਆ ਰਹੇ ਨੇ। ਔਰ ਫਿਰ ਵੀ ਮੈਂ ਇਹ ਕਹਾਂ ਕਿ ਸਰਕਾਰ ਨੇ ਜਿੰਨਾ ਕੁ ਉਹਨਾਂ ਦੀਆਂ ਮੰਤਰੀ ਨੇ, ਉਹ ਆਪਣੇ ਹਿਸਾਬ ਦੇ ਨਾਲ ਕਰ ਰਹੇ ਨੇ, ਪਰ ਜਿੰਨਾ ਹੋਣਾ ਚਾਹੀਦਾ ਸੀ ਉਹ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਲੋਕਾਂ ਦੇ ਵਿੱਚ ਨਾਰਾਜ਼ਗੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ, ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।